ਸਰਪੰਚ ਸਤਿਗੁਰ ਧੂੜ ਦਾ, ਸਰਪੰਚ ਹਰਦੀਪ ਸ਼ਾਹਪੁਰ ਦਾ, ਪਰ ਸ਼ੀਲੂ ਦਾ ਪੇਚਾ ਬਾਲਮ ਨਾਲ ਪੈ ਗਿਆ ਮੇਰੇ ਮਿੱਤਰੋ।
ਆਓ ਸ਼ੀਲੂ ਨੇ ਸਿਰੇ ਦਾ ਜੱਫਾ ਲਾ ਦਿੱਤਾ।
ਤੇ ਸ਼ੀਲੂ ਬਾਹੂਅਕਬਰਪੁਰ ਦੀ ਧਰਤੀ ਦਾ ਹੈ। ਚਾਰੇ ਅਸਮਾਨੀ ਬਿਜਲੀ ਵਰਗੇ ਨੇ। ਸ਼ੀਲੂ ਦਾ ਪੇਚਾ ਪੈ ਗਿਆ ਮੇਰੇ ਮਿੱਤਰੋ।
ਏ ਸ਼ੀਲੂ, ਸ਼ੀਲੂ, ਸ਼ੀਲੂ ਰੇਸ਼ਮ, ਸ਼ੀਲੂ।
ਓਏ ਸ਼ੀਲੂ ਦਾ ਪੇਚਾ ਪੈ ਗਿਆ। ਓਏ ਸ਼ੀਲੂ ਦਾ।
ਕਿਆ ਬਾਤ ਆ, ਲੋਈਆਂ ਘੁੰਮ।
ਨਹੀਂ ਕਰਾ ਲੈ ਇੱਕ ਵਾਰੀ ਮੇਰਾ ਭਾਈ।
ਵੀਰ ਜੀ, ਬੇਨਤੀ ਆ, ਰੇਡ ਤੋਂ ਬਾਅਦ ਆਪਾਂ ਮੈਚ ਰੋਕ ਲਾਂਗੇ, ਪਹਿਲਾਂ ਗਰਾਊਂਡ ਹੀ ਕਲੀਅਰ ਕਰਾਵਾਂਗੇ। ਲਓ ਕਹਿੰਦੇ ਵੀ ਸਾਡੇ ਵਿਸ਼ਾਲ ਨਿਊਜ਼ੀਲੈਂਡ ਦੀ ਮਠੱਡੇ ਨੇ ਐਲਾਨ ਕਰ ਦਿੱਤਾ ਹੈ, ਜਿਹੜਾ ਰੁਪਿੰਦਰ ਦੋਦੇ ਨੂੰ ਧਾਕੜ ਜਾਂ ਸੀਲੂ ਜੱਫਾ ਲਾਵੇਗਾ, 5000, 5000 ਪਾਵੇਗਾ, 5000। ਹੁਣ ਚਾਰਾਂ ਦੇ ਵਿੱਚੋਂ ਵੇਖਦਾ ਵੀ ਕੌਣ ਧੱਕਾ ਤੇ ਜੱਫਾ ਲਾਉਂਦਾ ਹੈ, ਕੌਣ ਧੱਕਾ ਤੇ ਜੱਫਾ ਲਾਉਂਦਾ ਹੈ, ਕੌਣ ਧੱਕਾ ਤੇ ਜੱਫਾ ਲਾਉਂਦਾ ਹੈ, ਕੌਣ ਧੱਕਾ ਤੇ ਜੱਫਾ ਲਾਉਂਦਾ ਹੈ। ਆਓ ਵੇਖੋ
ਸਕਾਰਪੀਓ ਗੱਡੀਆਂ ਦੇ ਮੇਲੇ ਤੇ ਮੇਰੇ ਮਿੱਤਰੋ, ਸਕਾਰਪੀਓ ਗੱਡੀ ਤੇ ਬਹਿਣ ਨੂੰ ਫਿਰਦਾ ਸ਼ੀਲੂ, ਸਕਾਰਪੀਓ ਗੱਡੀ ਤੇ ਬਹਿਣ ਨੂੰ ਫਿਰਦਾ ਸ਼ੀਲੂ।
ਵਾਹ।
ਕਰਾਂਗੇ ਅੱਤ ਦਾ ਵੀ ਸਿਰਾ ਅਸੀਂ ਐਂਡ ਕਰਾਂਗੇ। ਬਾਕੀ ਐਂਡ ਹੋ ਰਿਹਾ ਹੈ, ਬਾਕੀ ਅੱਤ ਹੋ ਰਹੀ ਹੈ। ਸ਼ੀਲੂ ਤੇ ਬਾਲਮ ਦੀ ਟੱਕਰ ਪੈ ਗਈ।
ਆਓ ਸ਼ੀਲੂ, ਸ਼ੀਲੂ।
ਸਕਾਰਪੀਓ ਲੈ ਕੇ ਜਾਊਗਾ। ਵਾਲਾ ਹੋਲਡ ਨੰਬਰ ਸੀਗਾ, ਉਹ ਗੁਰਪ੍ਰੀਤ ਬੁਰਜਹਰੀ ਨੂੰ ਦਿੱਤਾ ਗਿਆ। ਸ਼ੀਲੂ ਤੇ ਬਾਲਮ ਦਾ ਪੇਚਾ ਪੈ ਗਿਆ। ਓਏ ਦੇਧਰਾਂ ਦੇ ਵਿੱਚ ਸਕਾਰਪੀਓ ਗੱਡੀਆਂ ਪਿੱਛੇ ਟੱਕਰ ਹੋ ਗਈ। ਸਕਾਰਪੀਓ ਗੱਡੀਆਂ ਪਿੱਛੇ ਪੇਚਾ ਪੈ ਗਿਆ, ਪੇਚਾ ਪੈ ਗਿਆ, ਟੱਕਰ ਹੋ ਗਈ।
ਲਾ ਲਾ ਲਾ, ਬਾਲਮ ਤੇ ਸ਼ੀਲੂ, ਸ਼ੀਲੂ ਤੇ ਬਾਲਮ, ਬਾਲਮ ਤੇ ਸ਼ੀਲੂ, ਸ਼ੀਲੂ ਤੇ ਬਾਲਮ।
ਸ਼ੀਲੂ ਇਹ ਤਾਂ ਜਿੱਤ ਕੇ ਲੈ ਕੇ ਮਾਰ ਦਿਓ ਇੱਕ ਵਾਰੀ। ਇਹ ਮੀਰੀ ਪੀਰੀ ਸਪੋਰਟਸ ਕਲੱਬ ਵਾਲੇ ਆ, ਇਹ ਪਤੰਦਰ ਜਦੋਂ ਕਰਵਾਉਂਦੇ ਆ, ਐਦਾਂ ਹੀ ਕਰਵਾਉਂਦੇ ਆ। ਓਏ ਸ਼ੀਲੂ, ਓਏ ਇਹ ਤਾਂ ਸਕਾਰਪੀਓ ਲੈ ਕੇ ਜਾਊਗਾ।
ਏ ਸ਼ੀਲੂ ਤੇ ਬਾਲਮ, ਸ਼ੀਲੂ ਤੇ ਬਾਲਮ, ਸ਼ੀਲੂ ਤੇ ਬਾਲਮ। ਆਹ ਮੁੰਡੇ ਨੇ ਕਮਾਲ ਕੀਤੀ ਹੋਈ ਹੈ, ਆਹ ਮੁੰਡੇ ਨੇ ਕਮਾਲ ਕੀਤੀ ਹੋਈ ਹੈ।
ਲੈ ਕੇ ਜਾਊਗਾ, ਇਹ ਤਾਂ ਜਿੱਦ ਕਰ।